ਸੁਰ ਸੁਣਨਾ ਸੁਰ ਸਮਝਣਾ ਸੁਰ ਜੁੜਨਾ ਇਹ ਸੁਰਤ ਵਿੱਚ ਸੁਣ ਰਿਹਾ ਇਹ ਸੁਰਤ ਆ ਗਈ ਹੈ ਸਮਝ ਆ ਗਈ ਹੈ ਜੀ ਸੁਰਤ ਜੁੜ ਗਈ ਹੈ ਜੀ ਜੁੜ ਗਏ ਮੂਲ ਤੇ ਸੁਣਨਾ ਹੀ ਹੈ ਪਰ ਉਸ ਪਰਮ ਪ੍ਰਕਾਸ਼ ਤੋਂ ਸ਼ਬਦ ਹੋਇਆ ਸ਼ਬਦ ਕਿਹੜਾ ਹੋਇਆ ਜਿਸ ਤੋਂ ਇਹ ਜਗਤ ਬਣਿਆ ਇਸਾ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ موسی ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ ਮਹਮਦ ਸਾਹਿਬ ਇਹ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ ਹੈ ਉਪਨਿਸ਼ਦਾਂ ਦੇ ॠषि ਵੀ ਕਹਿੰਦੇ ਨੇ ਸ਼ਬਦ ਤੋਂ ਸੰਸਾਰ ਬਣਿਆ ਹੈ ਔਰ ਕਮਾਲ ਦੀ ਗੱਲ ਹੈ ਜੈਨ ਤੇ ਬੋਧ ਵੀ ਇਹੀ ਕਹਿੰਦੇ ਨੇ ਸ਼ਬਦ ਕਿਹੜਾ ਸੀ ਉਹ ਈਸ਼ਾ ਕਹਿੰਨੇ ਨੇ ਲਾਗੋਸ ਸੀ ਮਹਮਦ ਸਾਹਿਬ ਕਹਿੰਨੇ ਨੇ ਕੁੰਨ ਸੀ ਉਪਨਿਸ਼ਦਾਂ ਦੇ ॠषि ਕਹਿੰਦੇ ਨੇ ਓਮ ਸੀ ਜੈਨੀ ਕਹਿੰਦੇ ਨੇ ਓੰਕਾਰ ਸੀ ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਸਮ ਦੇ ਬੋਲ ਆਏ ਉਸ ਪਰਮ ਪ੍ਰਕਾਸ਼ ਦਾ ਉਹ ਸ਼ਬਦ ਕਿਹੜਾ ਸੀ ਜਿਸ ਤੋਂ ਇਹ ਬ੍ਰਹਿਮੰਡ ਬਣ ਗਿਆ ਪਰਮਾਤਮਾ ਤੋਂ ਸ਼ਬਦ ਸ਼ਬਦ ਤੋਂ ਸੰਸਾਰ ਸੰਸਾਰ ਕੀ ਐਸੀ ਦੇਖ ਰਿਹਾ ਉਹ ਸ਼ਬਦ ਕੀ ਸੀ ਜਿਸ ਤੋਂ ਜਗਤ ਬਣਿਆ ਜਿਸ ਤੋਂ ਆਇਆ ਸ਼ਬਦ ਉਹਦੀ ਸਮਝ ਸ਼ਬਦ ਤੋਂ ਪ आएगी ਜਿਸ ਤੋਂ ਪ੍ਰਗਟ ਹੋਇਆ ਹੈ ਸੰਸਾਰ ਇਹਦੀ ਸਮਝ ਵੀ ਸ਼ਬਦ ਤੋਂ ਪ आएगी ਇਹ ਵੀ ਮੈਂ ਅਰਥ ਕਰਾਂ ਵਿਚੋਲਾ ਸ਼ਬਦ ਵਿਚੋਲਾ ਇਹ ਵਿਚਾਰ ਹੈ ਜਿਸ ਦੀ ਕੌਲੇ ਨਾਲ ਜਿਸ ਦਾ ਸੰਬੰਧ ਜੁੜ ਗਿਆ ਉਹ ਨੂੰ ਸੰਸਾਰ ਦੀ ਵੀ ਸਮਝ ਆ ਜਾਏਗੀ ਨਿਰੰਕਾਰ ਦੀ ਵੀ ਸਮਝ ਆ ਜਾਏਗੀ ਸ਼ਬਦ ਦੇ ਸੰਸਾਰ ਹੈ کیونکہ سنسار آیا ہی شبد تو ہے شبد نرنکار ہے کیونکہ شبد آیا ہی نرنکار تو ہے پھر سمجھنا شبد نرنکار تو آیا ہے شبد تو سنسار ہویا ہے شبد سب کچھ ہے اتپت پر لے شبدے ہوئے شبدے ہی پھر اتپت ہوئے مہاراج کہ اتپتی پسارا سارا شبد تو ہو رہے پر شبد کہڑا سی ਉਹ ਸ਼ਬਦ ਇਸ ਵਖ ਵਖ ਅਵਤਾਰੀ પુરੁਸ਼ਾਂ ਨੇ ਉਸ ਸ਼ਬਦ ਦੀ ਰੂਪ ਰੇਖਾ ਬਿਆਨ ਕੀਤੀ ਹੈ ਔਰ ਮੇਰਾ ਮਨ ਇਹ ਕਹਿੰਦਾ ਸਭ ਠੀਕ ਹੈ ਰਹਿਣ ਕਾਰਨ ਆਸਮਾਨ ਤੋਂ ਜੇ ਪਾਣੀ ਬਰਸ ਰਿਹਾ ਹੈ ਕਿਸੇ ਨੇ ਮੈਦਾਨ ਵਿੱਚ ਬਾਲਟੀ ਰੱਖੀ ਹੈ ਕਿਸੇ ਨੇ ਥਾਲ ਰੱਖੇ ਕਿਸੇ ਨੇ ਲੋਟਾ ਰੱਖੇ ਕਿਸੇ ਗਲਾਸ ਰੱਖੇ ਹੈ ਪਾਣੀ ਕਿ ਆਸਮਾਨ ਦਾ ਸਾਰਿਆਂ 'ਚ ਪੈ ਰਿਹਾ ਹੈ ਪਰ ਥਾਲ ਦੇ ਵਿੱਚ ਕੁਝ ਹੋਰ ਸ਼ਕਲ ਅਖਤਿਆਰ ਕਰ ਗਿਆ ਹੈ ਲੋਢੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ ਹੈ। ਘੜੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ ਹੈ। ਗਿਲਾਸ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ ਹੈ। ਆਇਆ ਤੇ ਸ਼ਬਦ ਪ੍ਰਮਾਤਮਾ ਤੋਂ। ਪਰ ਮੁਹੰਮਦ ਸਾਹਿਬ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ। ਉਪਨੇਸ਼ਾਦ ਦੇ ॠਸ਼ੀਆਂ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ। ਸਵਾਮੀ ਮਹਾਵੀਰ ਤੇ ਮਹਾਤਮਾ ਬੁੱਧ ਦਾ ਹਿਰਦਾ ਆਇਆ ਤੇ ਸ਼ਬਦ ਈਸ਼ਵਰ ਹੋਇਆ। ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹਿਰਦਾ ਉਸ ਹਿਰਦੇ ਦੇ ਕਲਪੀ ਜੋ ਸ਼ਬਦ ਪ੍ਰਗਟ ਹੋਇਆ ਉਹ ਜੋ ਆਸਮਾਨ ਤੋਂ ਪਾਣੀ ਆਇਆ ਉਹ ਜੋ ਥਾਂ ਦੇ ਰਾਹੀਂ ਕਿਸੇ ਨੇ ਪੀਤਾ ਉਹ ਜੋ ਲੋਥੇ ਦੇ ਰਾਹੀਂ ਕਿਸੇ ਨੇ ਪੀਤਾ ਉਹ ਜੋ ਗਲਾਸ ਦੇ ਰਾਹੀਂ ਕਿਸੇ ਨੇ ਪੀਤਾ ਕਿਸੇ ਨੇ ਘੜੇ ਦੇ ਚੋਂ ਪੀਤਾ ਆਇਆ ਤੇ ਸਾਰਾ ਹੀ ਆਸਮਾਨ ਆਕਾਰ ਅਲਗ-ਅਲਗ ਧਾਰਨ ਕਰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਭਗਤ ਕਬੀਰ ਉਸ ਸ਼ਬਦ ਦਾ ਜ਼ਿਕਰ ਕਰਦੇ ਨੇ। 당 ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਓਮਕਾਰ ਆਦ ਕਤਨੀ ਅਨਾਦ। ਅਨਾਦ। ਅਨਾਦੀ ਦਾ ਮਤਲਬ ਹੈ ਪਹਿਲੇ ਤੋਂ ਵੀ ਹੈ, ਸ਼ੁਰੂ ਤੋਂ ਵੀ ਪਹਿਲੇ। ਪਹਿਲ ਤੋਂ ਵੀ ਪਹਿਲੇ, ਸ਼ੁਰੂ ਤੋਂ ਵੀ ਪਹਿਲੇ। ਅਨਾਦੀ। ਸੰਸਾਰ ਦੀ ਉਤਪਤੀ ਤੋਂ ਪਹਿਲੇ ਸ਼ਬਦ ਸੀ, ਤੋਂ ਪਹਿਲੇ ਓਮਕਾਰ ਆਦ ਕਤਨੀ ਅਨਾਦ। ਓੰਕਾਰ ਅਨਾਦੀ ਕਥਨੀ ਪਹਿਲ ਤੋਂ ਹੀ ਪਹਿਲੇ ਓੰਕਾਰ ਗੁਰੂ ਗੋਬਿੰਦ ਸਿੰਘ ਜਾਤ ਸਭ ਜਿਹੜੇ ਪੜ੍ਹਦੇ ਹੋਣਗੇ ਜ਼ਰੂਰ ਉਹਨਾਂ ਨੂੰ ਬੋਧ ਹੋਵੇਗਾ ਓੰਕਾਰ ਆਦ ਕਥਨੀ ਅਨਾਦ ਭਗਤ ਕਵੀਰ ਕਹਿੰਨ ਓੰਕਾਰ ਆਦਮੇ ਜਾਣਾ ਸ਼ਬਦਾਂ ਦੇ ਤੋਂ ਆਦੀ ਸ਼ਬਦ ਮੈਂ ਜਾਣਿਆ ਓੰਕਾਰਸ 52 ਅਖਰੀ ਸ੍ਰੀ ਕਵੀਰ ਜੀ ਓਮਕਾਰ ਆਦਮੇ ਜਾਣਿਆ ਲਿਖੇ ਰਮੇਟੇ ਤਾਂ ਨਾ ਮਾਨਾ ਮੈਂ ਇਸ ਤਰ੍ਹਾਂ ਨਹੀਂ ਸਮਝਿਆ ਕਿ ਓਮਕਾਰ ਲਿਖ ਦਿੱਤਾ ਗਿਆ ਤੇ ਕੋਈ ਮਿਟਾ ਦੇਵੇ ਨਹੀਂ ਓਮਕਾਰ ਅਨਾਦੀ ਧੁਨੀ ਹੈ ਬ੍ਰਹਮੰਡ ਦੀ ਧੁਨੀ ਹੈ ਵਿਆਪਕ ਇਸੇ ਤੋਂ ਸੰਸਾਰ ਹੋਇਆ ਹੈ ਭਗਤ ਕਬੀਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜੀ ਗੁਰੂ ਗੰਬ ਸਿੰਘ ਜੀ ਮਹਾਰਾਜ ਦੇ ਦਰਜ ਓਮਕਾਰ ਬ੍ਰਹਮਾ ਉਤਪਤ ਓਮਕਾਰ ਸੈਨ ਜਗ ਵਾਏ ਓਮਕ ਓਮਕਾਰ ਪਈ ਸਭ ਕੁਝ ਹੋਇਆ ਬ੍ਰਹਮ ਤੋਂ ਓਮਕਾਰ ਦੀ ਧੁਨ ਹੋਈ ਓਮਕਾਰ ਆ ਕਥਨੇ ਅਨਾਦ ਤੇ ਇਹ ਓਮਕਾਰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਬਣ ਗਿਆ ਇਸ ਦੇ ਅੱਗੇ ਵਿਸ਼ੇਸ਼ਣ ਲਾਇਆ ਹੈ ਗੁਰੂ ਨਾਨਕ ਨੇ ਇਕ ਇਸ ਭ੍ਰਾਂਤੀ ਨੂੰ ਦੂਰ ਕਰਨ ਵਾਸਤੇ ਕਿਉਂਕਿ ਜਗਤ ਵਿੱਚ ਐਸੀ ਮਨੋਤ ਚੱਲ ਪਈ ਸੀ ਉਤਪਤੀ ਕੋਈ ਹੋਰ ਕਰ ਰਿਹਾ ਹੈ ਪਾਲਣਾ ਕੋਈ ਹੋਰ ਕਰ ਰਿਹਾ ਹੈ ਨਾਸ ਕੋਈ ਹੋਰ ਕਰ ਰਿਹਾ ਹੈ تین شکتیاں کم کر رہی ہیں تو جوڑنا ایک جوڑنا پہ ایک کا بنیادی اکثر اسے تو سنسار پیدا ہوا اسے دھن تو سب کچھ ہوا ہے اتپت پرلے شبدے ہوئے شبدے ہی پھر ات ہوگے سارے گرو گرنتھ ساحب ابھی ویخیا ہے اس دھنی کی ہے پرماتما تو دھن ہوئی دن تو شبد ہوئے ਧੁਨ ਸੁਣਨ ਵਾਲੇ ਸ੍ਰੋਤਾ ਬਣਨਾ ਹੈ ਮਨ ਵਕਤਾ ਹੈ ਸ੍ਰੋਤਾ ਬਣਦਾ ਹੈ ਜ਼ਬਾਨ ਵਕਤਾ ਬਣੇ ਮਨ ਸ੍ਰੋਤਾ ਬਣੇ ਜ਼ਬਾਨ ਕਹਿ ਰਹੀ ਹੈ ਵਾਹਿਗੁਰੂ ਵਾਹਿਗੁਰੂ ਬੜ ਰਹੀ ਹੈ ਜਬਜੀ ਮਨ ਸ੍ਰੋਤਾ ਬਣੇ ਪਰ ਮਨ ਵੀ ਵਕਤਾ ਬਣਦਾ ਹੈ ਜ਼ਬਾਨ ਜੋ ਕੁਝ ਕਹਿ ਰਹੀ ਉਸ ਤੋਂ ਵਿਪਰੀਤ ਮਨ ਬੋਲਦਾ ਹੈ ਉਲਟ ਬੋਲ ਆਮਨੇ ਸਾਹਮਨੇ ਦੋਹ ਹੋਵਨ ਤੇ ਦੋਵੇਂ ਇਕੱਠੇ ਬੋਲਣ ਤੇ ਦੋਹਾਂ ਦੇ ਪੱਲੇ ਕੁਛ ਪੈਗਾ ਇੱਕ ਛੁੱਪ ਕਰੇ ਇੱਕ ਬੋਲੇ ਜ਼ਬਾਨ ਬੋਲੇ ਤੇ ਮਨ ਚੁੱਪ ਕਰੇ ਤਾਂ ਬੋਲੇ ਆਇਆ ਮਨ ਦੇਚ ਵਸ ਜੋ ਬੋਲੇ ਆ ਗਿਆ ਮੇਰੇ ਵਿਚਾਰ ਬਣੇ ਜੋ ਬੋਲੇ ਆ ਗਿਆ ਮੇਰੀ ਸਮਝ ਬਣੇ ਜੋ ਬੋਲੇ ਆ ਗਿਆ ਉਹ ਮੇਰੀ ਯਾਦ ਬਣੇ ਉਹ ਤਾਂ ਹੋ ਸਕਦਾ ਹੈ ਮਨ ਸਰੋਤਾ ਬਣੇ ਇਠੋਂ ਕਰ ਤਬੂ ਕੁਛ ਕਰਨਾ ਆਸਾਨ ਹੈ ਸਰੋਤਾ ਹੋਣਾ ਹੈ ਸ਼ਰੀਰੇ ਕੇਰਤ ਕਰ ਲੈਣਾ ਆਸਾਨ ਹੈ ਮਨ ਨੂੰ ਸਰੋਤਾ ਬਣਾਣਾ ਉਹ ਸੁਣੇ ਨਾਮ ਇੱਕ ਭਗਤਾ ਸਦਾ ਵਿਗਾਸ ਸੁਣੀ ਹੈ ਦੁਖ ਆਪ ਦਾ ਸੁਣਦੇ ਹੀ ਦੁਖ ਨਾਸ ਹੋ ਜਾਣਗੇ ਸੁਣਦੇ ਹੀ ਪਾਪ ਨਾਸ ਹੋ ਜਾਣਗੇ ਸੁਣਦੇ ਹੀ ਸਾਰੇ ਕਲਕਲੇਸ਼ ਮਿਟ ਜਾਣਗੇ ਸੁਣਦੇ ਹੀ ਅਗੰਮੀ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ ਮਥੇ ਚ ਰਤਨ जवाਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਸੰਸਾਰ ਵੇਖਣ ਦਾ ਵਿਸ਼ਾਅ ਸ਼ਬਦ ਸੁਣਨ ਦਾ ਵਿਸ਼ਾਅ ਔਰ ਇਹ ਸ਼ਬਦ ਪ੍ਰਮਾਤਮਾ ਕੋ ਆਏ ਗੁਰ ਨਾਨਕ ਦੇ ਫਿਰਦੇ ਨੇ ਪਕੜੇ ਨੇ ਤੇ ਗੁਰ ਨਾਨਕ ਨੇ ਇਹ ਸ਼ਬਦ ਇਹ ਹੀ ਜੋਤ ਉੰਡੈਣ ਦਿੱਤੀ ਹੈ گرو انگت دے جی مہاراج کے ہرد اس میں اس طرح بیان کر داؤنا آج سائنس دا یوگ ہے اور بڑی ترکھی ہے بڑی اتنی ہے میں دیکھ دا سریرک انگ اجو کی سائنس بقیدہ ٹرانسپیٹ کر رہی ہے کڈنی کسی بھی لائی رہی ہے کسی نے اکھان کسی دیا نے لگائی جا رہی ہیں کسی نے خون کسی کا کسیر پایا جا رہا ہے میں دے دیکھ دا پایا ਕੁਚਰ ਸਾਹਿਬ ਦੇ ਨੇ ਵੈਨਕੂਰ ਦੇ ਸੀ ਤਨੇਗਾ ਉੱਥੋਂ ਦੇ ਸਾਦਕਾ ਹੈਡ ਗ੍ਰੰਥੀ ਗੁਰਦੁਆਰੇ ਸਾਹਿਬ ਦੇ دیਵਾਨਾ ਉਹਨਾਂ ਦਾ ਤਖੱਲੁਸ ਸੀ ਗੁਰਮੁਖ ਸੰਦੀਵਾਨ ਮੈਂ ਉਹਨਾਂ ਨੂੰ ਘੂਰ-ਘੂਰ ਕੇ ਕਾਫੀ ਦੇਰ ਤੱਕ ਦੇਖਦਾ ਰਿਹਾ ਬੈਠਾ ਸੀ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਸੀ ਉਹ ਮੈਨੂੰ ਕਹਿਣ ਲੱਗੇ ਗਏ ਨੇ ਜੀ ਮੈਂ ਸਮਝ ਗਿਆ ਤੁਸੀਂ ਘੂਰ-ਘੂਰ ਕੇ ਮੈਨੂੰ ਕਿਉਂ ਦੇਖ ਰਹੇ ਮੈਂ ਕਿਹਾ ਜੇ ਤੁਸੀਂ ਸਮਝ ਗਏ ਹੋ ਤੇ ਫਿਰ ਆਪ ਦੱਸਦੇ ਹੋਣ ਕਿਹਨ ਲਈ ਕਿ ਮੇਰੇ ਤੁਸੀਂ ਅੱਖਾਂ ਵੇਖ ਰਹੇ ਮੈਂ ਕਿਹਾ ਅੱਖਾਂ ਨੀਲੀਆਂ ਲੇਕਿਨ ਮੈਂ ਉਹਨਾਂ ਦੀ ਅੱਖਾਂ ਕਾਲੀਆਂ ਵੇਖੀਆਂ ਸੀ ਮੈਨੂੰ ਕਹਿਣ ਲੱਗੇ ਗੈਨੀ ਜੀ ਮੇਰੀ ਅੱਖਾਂ ਖਰਾਬ ਹੋ ਗਈਆਂ ਸੀ ਉਹ ਅੱਖਾਂ ਕੱਢ ਦੇਣੀਆਂ ਆ ਜੇ ਇਹ ਅੱਖਾਂ ਇੱਕ ਗੋਰੇ ਦੀਆਂ ਨੇ ਨੀਲੀਆਂ ਇੱਕ ਕੈਨੇਡੀਅਨ ਦੀਆਂ ਇਹ ਲੈਣੋ ਦਾਨ ਦੇ ਚਲੀਆਂ ਡੋਨੇਟ ਹੋਈਆਂ ਇਹ ਲੰਨ ਮੈਨੂੰ ਉਸ ਅੰਗਰੇਜ਼ ਕੈਨੇਡੀਅਨ ਦੇ ਰਾਹੀਂ ਉਸ ਦੀ ਅੱਖਾਂ ਦੇ ਰਾਹੀਂ ਤੁਹਾਨੂੰ ਵੇਖ ਰਿਹਾ ਤੇ ਮੇਰੀਆਂ ਆਪਣੀਆਂ ਨੇ ਮੇਰੀ ਆਪਣੀਆਂ ਖਰਾਬ ਹੋ ਗਈਆਂ ਸੈਂਸ ਰਕੀ ਕਰ ਗਈ ਹੈ ਅੱਖਾਂ ਟ੍ਰਾਂਸਪਲੇਟ ਹੋ ਰਹੀਆਂ ਕਿਡਨੀ ਟ੍ਰਾਂਸਪਲੇਟ ਹੋ ਰਹੀ ਕੋਨ ਕਿਸੇ ਸਰੀਰ ਦਾ ਕੜਕੇ ਕਿਸੇ ਸਰੀਰ ਵਿੱਚ ਪਾਇਆ ਜਾ ਰਿਹਾ ਹੈ ਜਿਸ ਸਰੀਰ ਦੇ ਅੰਗ ਇਸ ਤਰ੍ਹਾਂ ਟ੍ਰਾਂਸਪਲੇਟ ਕੀਤੇ ਜਾ ਸਕਦੇ ਨੇ ਤੋ ਪਰਮਾਤਮਾ ਤੋਂ ਜੋ ਅਨੁਭਵ ਪ੍ਰਕਾਸ਼ ਸ਼ਬਦਾਂ ਦੇ ਰਾਹੀਂ ਆਇਆ ਹੈ ਗੁਰਨਾਣਿਕ ਨੇ ਉਹ ਸਾਰੇ ਦਾ ਸਾਰਾ ਟਰਾਂਸਪੀਟ ਕਰ ਦਿੱਤਾ ਹੈ ਗੁਰੂ ਅੰਗਦ ਦੇਵ ਜੀ ਗੁਰੂ ਅੰਗਦ ਦੇਵ ਜੀ ਨੇ ਸਾਰੇ ਦਾ ਸਾਰਾ ਉਡੈਲ ਦਿੱਤਾ ਹੈ ਗੁਰੂ ਅਮਰਦਾਸ ਜੀ ਔਰ ਉਸ ਸਾਰੇ ਦਾ ਸਾਰਾ ਬ੍ਰਹਮ ਗਿਆਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਰਪਣ ਕਰ ਦਿੱਤਾ ਹੈ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਇਹ ਘਰ ਬਦਲਦੇ ਰਹੇ ਇਹ ਮਹਿਲ ਬਦਲਦੇ ਰਹੇ ਇਹ ਕਿਹਾਣੇ ਬਦਲਦੇ ਰਹੇ ਫਿਰ ਇਹ ਸਾਰੇ ਦਾ ਸਾਰਾ ਅੰਮ੍ਰਿਤ ਜਿਸ ਕੁੰਮ ਦੇਸ ਭਰ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ ਉਸੇ ਦਾ ਨਾਮ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਐਸਾ ਨਹੀਂ ਕਿ ਅਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਦਿੱਤੀ ਤੇ ਅਸੀਂ ਗੁਰਗੱਦੀ ਨਸੀਨੇ ਗੁਰੂ ਮਨ ਗੁਰਪ੍ਰਮ ਮਨਾ ਰਹੇ ਹਾਂ ਪਹਿਲੇ ਪਾਸਾ ਦੇ ਲਈ ਇਹ ਹੀ ਬਾਤ ਨੇ ਸ਼ਬਦ ਗੁਰੂ ਸੁਰਤ ਬੁਨਚਦਾ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਬਾਣੀ ਅਮਰ ਬਸਾਰੇ ਤੇ ਪਹਿਲੇ ਦੇ ਵਾਕ ਮੌਜੂਦ ਨੇ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਉਹ ਅੰਕਾਰ ਆ ਕਥਨੀ ਅਨਾਦ ਅਦੀ ਬੋਲ ਨੇ ਪ੍ਰਮਾਤਮਾ ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀ ਇਹ ਬੋਲ پکڑ ਦੇ ਆ ਜਾਂਦੇ ਨੇ ਤੋ ਜਗਤ ਦੇ ਸਾਹਮਣੇ ਰੱਖ ਦੇ ਦੇਣ بس یہی মহান پیغمبر ਕਹ ਲਾਉਂਦੇ ਨੇ ਗੁਰੂ ਕਹ ਲਾਉਂਦੇ ਨੇ అవਤਾਰ ਕਹ ਲਾਉਂਦੇ ਨੇ ਇਨਾਂ ਕੋਲ ਆਪਣੇ ਬੋਲ ਨਹੀਂ ਆਉਂਦੇ ਪ੍ਰਮਾਤਮਾ ਦੇ ਆਪਣੇ ਬੋਲ ਇਨਾਂ ਦੇ ਸ਼ਾਂਤ ਹੋ ਗਏ ਚੁੱਪ ਕਰ ਗਏ ਫਿਰਦਾ ਤੇ ਇਨਾਂ ਦਾ ਚੁੱਪ ਕਰ ਗਏ ਮਨ ਤੇ ਇਨਾਂ ਦਾ ਚੁੱਪ ਚੁੱਪ ਕਰ ਗਏ ਤੇ ਸਰੋਤੇ ਬਣ ਗਏ ਇਨਾਂ ਨੇ ਜੋ ਉਸ ਪ੍ਰਮਾਤਮਾ ਨੂੰ ਸੁਣਿਆ ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ ਤੇ ਜਦ ਹੁਣ ਬੋਲ ਕੇ ਪ੍ਰਗਟ ਕੀਤਾ ਤੇ ਹੁਣ ਕੋਈ ਸੁਣੇ ਤੋ ਮੈਂ ਫਿਰ ਅਰਜ਼ ਕਰਾਂ ਸੰਸਾਰ ਵੇਖਣ ਦਾ ਵਿਸ਼ਾ ਨਿਰੰਕਾਰ ਅਨੁਭਵ ਕਰਨ ਦਾ ਵਿਸ਼ਾ ਸ਼ਬਦ ਸੁਣਨ ਦਾ ਵਿਸ਼ਾ ਅਗਰ ਕੋਈ ਸੁਣੇ ਮਤ ਵਿੱਚ ਰਤਨ ਜਵਾਹਰ ਮਾਨ ਜੇ ਇੱਕ ਗੁਰ ਕੀ ਸਿੱਖ ਸੁਣੇ ਅੰਮ੍ਰਿਤ ਵੇਲੇ ਬੈਠ ਕੇ ਜ਼ਬਾਨ ਨਾਲ ਉਚਾਰਨ ਕਰਕੇ ਧੁਨ ਦੇਚ ਬਾਣੀ ਪੜੋ ਤੇ ਫਿਰ ਸੁਣੋ ਵਾਹਿਗੁਰੂ ਵਾਹਿਗੁਰੂ ਜਪੋ ਤੇ ਸੁਣੋ ਇੱਕ ਮਿੰਟ ਮੈਂ ਫੜਾ ਹੋਰ ਲਾਵਾਂ ਤੇ ਸਮਾਪਤੀ ਕਰਾਂ ਸਮੇਂ ਦੀ ਉਲੰਘਣਾ ਨਾ ਸੜੇ ਹਿੰਦੂ ਵੀਰਾਂ ਨੇ ਇੱਕ ਬਾਰ ਬੜਾ ਸੋਨਾ ਪ੍ਰਦੀਪ ਚੁਣਿਆ ਬਣਾਇਆ ਮੰਦਰ ਤੇ ਮੰਦਰ ਦੇ ਦੂਏ ਤੇ ਘੜਿਆਲ ਲਟਕਾ ਲਏ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਨੇ ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਹੁੰਦੀ ਹੈ ਇਸ ਦੇ ਦਰਸ਼ਨ ਕਰਨੇ ਨੇ ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ ਘੰਟਾ ਨਾਲ ਕਿ ਪ੍ਰਦੀਪ ਚੁਣਿਆ ਕਿ ਅੰਦਰ ਉਹੀ ਜਾ ਸਕਦਾ ਹੈ ਜੋ ਪਹਿਲੇ ਘੰਟਾ ਵਜਾਵੇ ਆਵਾਜ਼ ਕਰੇ ਔਰ ਘੰਟੇ ਦੀ ਆਵਾਜ਼ ਧੁਨਾਕਾਰ ਹੁੰਦੀ ਹੈ ਉੱਚੀ ਇੱਕਦਮ ਉਠੇ ਆਹਸਤਾ ਆਹਸਤਾ ਨਹੀਂ ਆ ਜਾਂਦੀ ਇਹਹੀ ਢੰਗ ਹੈ ਘੰਟੇ ਦੀ ਆਵਾਜ਼ ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਹੈ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼ ਧੁਨ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿਸ ਤਰ੍ਹਾਂ ਦਾ ਬਾਾਰ ਮੰਦਰ ਬਣਵਾਣਾ ਦਰਵਾਜ਼ੇ ਤੇ ਘੰਟਾ ਲਟਕਾਣਾ ਪ੍ਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪ੍ਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ ਜੀਵਨ ਮੰਦਰ ਹੈ ਮੂੰਹ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ ਇਸ ਹੀ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਧੋਨੇ alaap ਧਿਆਨ ਅੰਦਰ ਗਤੀ ਹੋ ਜਾਏਗਾ ਦੇ ਅਨੰਤਰੀ ਹੋਏ ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ ਪਰ ਜਿਸ ਨੂੰ ਵਾਹਿਗੁਰੂ ਵਾਹਿਗੁਰੂ ਕਹੀ ਜਪਦੇ ਨੇ ਐਕਸਰਸਾਈਜ਼ ਕਰਦੇ ਨੇ ਖੁਦ ਥੱਕ ਜਾਂਦੇ ਨੇ ਟੁੱਟ ਜਾਂਦੇ ਨੇ ਕੁਝ ਵੀ ਨਹੀਂ ਉਹ ਤੈਨੂੰ ਦਿਸਦਾ ਪਿਆਉਂਦਾ ਕਈ ਵਾਰ ਮੈਨੂੰ ਜਿਵੇਂ ਵਾਹਿਗੁਰੂ ਨਾਲ ਲੜਨਾ ਹੀ ਹੋਵੇ ਨਹੀਂ ਜਿਸ ਤਰ੍ਹਾਂ ਘੜਿਆਲ ਦੀ ਆਵਾਜ਼ ਹੈ ਬੜਾ ਸੋਹਣਾ ਪ੍ਰਤੀਕ ਚੁਣਿਆ ਮੈਂ ਫਿਰ ਅਰਜ਼ ਕਰਾਂ ਇਹ ਦੁਆ ਨੇ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ ਪ੍ਰਮਾਤਮਾ ਨੇ ਜੀਵਨ ਹਰੀ ਮੰਦਰ ਬਣਾਇਆ ਮੂੰਹ ਦਰਵਾਜ਼ਾ ਹੈ ਜ਼ਬਾਨ ਗੜਿਆ ਇਸ ਜ਼ਬਾਨ ਨੂੰ ਇਸ ਤਰ੍ਹਾਂ ਚਲਾਣਾ ਹੈ ਇਸ ਤਰ੍ਹਾਂ ਵਜਾਣਾ ਹੈ ਜੈਸੇ ਕਿ ਘੰਟੇ ਦੀ ਆਵਾਜ਼ ਇਸ ਵਕਤ ਜ਼ਿਆਦਾ ਤੇ ਨਹੀਂ ਮੈਂ ਦੋ ਦਫਾ ਉਚਾਰਨ ਕਰਦਾ ਇਹਨੂੰ ਧੁਨਾਕਾਰ ਆਵਾਜ਼ ਕਹਿੰਦੇ ਨੇ ਧੁਨਾਕਾਰ ਇਸ ਤਰ੍ਹਾਂ ਕਰੋ ਅੰਮ੍ਰਿਤ ਵੇਲੇ ਜ਼ਬਾਨ ਤੇ ਘੜਿਆਲ ਦੀ ਤਰ੍ਹਾਂ ਵੱਜੇ ਤੇ ਕੰਨਾਂ ਦੇ ਰਸਤਿਆਂ 'ਚ ਫੜਾ ਧਿਆਨ اندر پرویش کرے بھاؤ اس کو سنو اس دو دروازے نے جے جی دے ہیں دھیان یہ شبد اندر پرویش کرے اس دے رہی اندر جاؤ پر آواز دھونا کا دو دفعہ میں اچارن کرا زیادہ نہیں کیونکہ سما اجازت دے رہا میں جس طرح اچارن کرنا سی بھی کرنا ਤਾਕੀ ਗੱਲ ਸਪਸ਼ਟ ਹੋ ਜਾਏ ਤੇ ਸਵੇਰੇ ਇਹੀ ਕਰਨਾ ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇ ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ ਕਰਕੇ ਗੁਰਦੁਆਰੇ ਆਓਗੇ ਤਾਂ ਕੋਈ ਸੇਵਾ ਵੀ ਕਰੋਗੇ ਉਹਦੇ 'ਚ ਵੀ ਕੋਈ ਝਲਕਾਂ ਮਿਲਣਗੀਆਂ ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਉਹ ਜਾਏਗਾ ਕੁਝ ਵੀ ਨਹੀਂ ਸਮਾਪਾਸ ਕਰਨਾ ਹੋ ਜਾਏਗਾ ਕੁਝ ਵੀ ਨਹੀਂ ਆਵਾਜ਼ ਇੱਕਦਮ ਬੰਦ ਨਹੀਂ ਆਉਂਦੀ ਹੌਸਤਾ ਹੌਸਤਾ ਉੱਚੀ ਸੁਰ ਉਠ ਕੇ ਨਹੀਂ ਆਉਂਦੀ اور میں یہ ارض کرا بگت کبھی کہنے تم کراری جو کرو حاضر حضور خدا ہے کوئی بھی منتر ایک دم دورا ہو جاتا ہے اوم ایک دم دورا ہو گیا رام ایک دم دورا ہو گیا اللہ ہو ایک دم دورا ہو گیا واہ گروہ ایک دم دورا ہو گیا ایک دم کسے نے واہ گروہ واحگو اچارن کیا اور پورن دھیان سنے ہیں تو قبیر کہنے خدا حاضر ناظر ہے तेज क तेज इत्र आ भई दिल का फिकर ना जाए टुक दम करारे जाओ करो हाजर हजूर बोला किदरे दम दे टिक जाओ एक दम दे जो वाहेग रूप उच्चारण होया है इतनी एकाग्रता ਨਾਲ ਸੁਣੋ ਸੁਣੋ ਇਸ ਇੱਕ दम ਦੇ ਸ਼ਬਦ ਨੇ ਇਸ ਨੂੰ ਪ੍ਰਗਟ ਕਰਕੇ ਰੱਖ ਦੇਣਾ ਸ਼ਬਦ परमात्मा ਨੂੰ ਪ੍ਰਗਟ ਕਰਨ ਦਾ ਵਸੀਲਾ ਹੈ ਸ਼ਬਦ ਸੰਸਾਰ ਨੂੰ ਸਮਝਣ ਦਾ ਵਸੀਲਾ ਹੈ ਇਸ ਵਾਸਤੇ ਸਿਖ ਜਗਤ ਦੇਖ ਗੁਰਮਤਿ ਦੇਖ ਸ਼ਬਦ ਗੁਰੂ ਹੈ ਸ਼ਬਦ ਗੁਰੂ ਪੀਰਾ ਗਹਿਰ ਗਮੀਰਾ ਬਿਨ ਸ਼ਬਦੇ ਜਗ ਬਰਾਨਾ ਔਰ ਇਹ ਜੁਗੋ ਜੁਗ ਅਟਲ ਗੱਦੀ ਮਿਲ ਲਈ ਹੈ ਆਦ ਕਾਲ ਤੋਂ ਮਿਲ ਲਈਏ ਓੰਕਾਰ ਆਦ ਕਥਨੇ ਅਨਾਦ ਕਿਤੇ ਅਨਾਦੀ ਓੰਕਾਰ ਆਦ ਮਹਿ ਜਾਣਾ ਸ਼ਬਦ ਨੂੰ ਤੈ ਅਨਾਦੀ ਜਾਣੇ ਭਗਤ ਕਹੇ ਕਿਤੇ ਜਗੋਂ ਦਾ ਪ੍ਰਮਾਤਮਾ ਹੈ ਉਦੋਂ ਦਾ ਔਰ ਉਸੇ ਹੀ ਸ਼ਬਦ ਤੋਂ ਉਤਪਤ ਵਰਲੇ ਸ਼ਬਦੇ ਉਚ ਸ਼ਬਦੇ ਹੀ ਇਹ ਰੂਪ ਪਤੋਵੇ ਜਿੰਨਾ ਫਲਾਸਤੋਚ ਬੁੱਧੀ ਅਨਸਾਰ ਕੋੜੇ ਜੇ ਸਮਝ ਮੇਂ ਕੋੜੇ ਸਾਹਮਣੇ ਕਰ ਸਕਦਾ ਸੀ ਹੁਣ ਇਤਨੇ ਵਿਚਾਰਾਂ ਪਰਵਾਨ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧਨਵਾਦ